ਇਹ ਕੁਝ ਪੂਦਨੇ ਦੇ ਪੱਤੇ, ਅਮਰੂਦ ਦੇ, ਤੁਲਸੀ ਦੇ ਤੇ ਹਰੀ ਮਿਰਚ, ਉਸ ਤੋਂ ਬਾਅਦ ਕਾਲਾ ਲੂਣ, ਚਾਟ ਮਸਾਲਾ, ਕੁਝ ਪਾਕਿਸਤਾਨੀ ਲੂਣ ਤੇ ਗਰਮ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੋੜ ਅਨੁਸਾਰ ਮਿਕਸ ਕਰਕੇ ਨਾ ਇਹਦਾ ਇੱਕ ਲਿਕੁਇਡ ਤਿਆਰ ਕਰਨਾ, ਜਿਹੜਾ ਕਿ ਸਰੀਰ ਚੋਂ ਸਾਰੀ ਇਨਫੈਕਸ਼ਨ ਸਾਫ਼ ਕਰਨ ਲਈ ਤੇ ਆ ਵਾਇਰਸ ਬੈਕਟੀਰੀਆ ਤੋਂ ਬਚਾਉਣ ਲਈ ਬਹੁਤ ਕੰਮ ਆਉਂਦਾ। ਤੇ ਇਹ ਬਣਾ ਕੇ ਇਹ ਤੋਂ ਬਾਅਦ ਇਹਦੀ ਮੈਂ ਫੋਟੋ ਪੋਸਟ ਕਰਦਾ ਕਿਵੇਂ ਦਾ ਹੁੰਦਾ। ਪੀਣ ਲਈ ਵੀ ਇੰਨਾ ਟੇਸਟੀ ਬਣਦਾ ਕਿ ਬਹੁਤ ਜ਼ਿਆਦਾ। ਤੇ ਇਮਿਊਨ ਸਿਸਟਮ ਦੀ ਮਜ਼ਬੂਤੀ ਲਈ ਇਹਦੇ ਵਿੱਚ ਜੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਨਾਲ ਟੇਸਟ ਬਣਾਉਣ ਲਈ ਖੱਟੀ ਇਮਲੀ ਵਰਤੀ ਜਾਊਗੀ। ਤੇ ਇਹਦਾ ਲਾਜਵਾਬ ਟੇਸਟ ਹੁੰਦਾ, ਇੰਨਾ ਵਧੀਆ ਟੇਸਟ ਹੈ ਕਿ ਦੋ ਦੋ ਗਲਾਸ ਤੱਕ ਬੱਚੇ ਪੀ ਜਾਂਦੇ ਇਹਨੂੰ, ਤੇ ਬਿਲਕੁਲ ਫਰੈਸ਼ ਕਰ ਦਿੰਦਾ ਬਾਡੀ ਨੂੰ। ਹੁਣ ਇਹਨੂੰ ਮਟੀਰੀਅਲ ਮੈਂ ਤੁਹਾਨੂੰ ਦੱਸਤਾ ਤੇ ਇਹ ਤੋਂ ਬਾਅਦ ਮੈਂ ਦੱਸਦਾ ਜਦੋਂ ਇਹ ਬਣ ਜਾਂਦਾ, ਉਸ ਤੋਂ ਬਾਅਦ ਉਹ ਦਿਖਾਊਂਗਾ। ਮਿਕਸਰ 'ਚ ਪਾ ਕੇ ਤੇ ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਨ ਤੋਂ ਬਾਅਦ ਹੁਣ ਇਹ 'ਚ ਬਾਕੀ ਜਿਹੜੀਆਂ ਚੀਜ਼ਾਂ ਉਹ ਸਾਰੀਆਂ ਮਿਲਾ ਕੇ ਤੇ ਨਾਲ ਪਾਣੀ ਮਿਲਾ ਕੇ ਤੇ ਪੀਣ ਲਈ ਤਿਆਰ ਆ। ਇਹਨੂੰ ਸਿਰਫ ਪੰਜ ਮਿੰਟ ਲੱਗਦੇ ਬਣਾਉਣ ਨੂੰ ਤੇ ਬਹੁਤ ਜ਼ਿਆਦਾ ਫਾਇਦੇ ਆ ਇਹਦੇ ਸਰੀਰ ਨੂੰ।